ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਸਿੱਕਮ ਵਿੱਚ ਕੰਚਨਜੰਗਾ ਦੀਆਂ ਬਰਫਾਨੀ ਚੋਟੀਆਂ ਤੇ ਚੱਲ ਕੇ ਇੱਕ ਪਠਾਰ ਤੇ ਪਹੁੰਚ ਗਏ ਸਨ। ਇਸ ਪਠਾਰੀ ਇਲਾਕੇ ਵਿੱਚ ਗੁਰੂ ਡਾਂਗਮਾਰ ਝੀਲ ਦੇ ਕਿਨਾਰੇ ਤੇ ਆ ਕੇ ਬੈਠ ਗਏ ਸਨ। ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਦੀ ਰਬਾਬ ਦੀ ਧੁਨ ਤੇ ਆਪਣੀ ਰਸ ਭਿੰਨੀ ਆਵਾਜ਼ ਵਿੱਚ ਇਸ ਸ਼ਬਦ ਦਾ ਕੀਰਤਨ ਗਾਇਨ ਕੀਤਾ ਸੀ। ਕੁਦਰਤ ਦਿਸੈ ਕੁਦਰਤ ਸੁਣੀਐ ਕੁਦਰਤ ਭਉ ਸੁਖ ਸਾਰ, ਕੁਦਰਤ ਪਾਤਾਲੀ ਆਕਾਸੀ ਕੁਦਰਤ ਸਰਬ ਆਕਾਰ, ਕੁਦਰਤ ਵੇਦ ਪੁਰਾਣ ਕਤੇਬਾ ਕੁਦਰਤ ਸਰਬ ਵਿਚਾਰ, ਕੁਦਰਤ ਖਾਣਾ ਪੀਣਾ ਪਹਿਨਣ ਕੁਦਰਤ ਸਰਬ ਪਿਆਰ, ਕੁਦਰਤ ਜਾਤੀ ਜਿਨਸੀ ਰੰਗੀ ਕੁਦਰਤ ਜੀਅ ਜਹਾਨ, ਕੁਦਰਤ ਨੇਕੀਆਂ ਕੁਦਰਤ ਬਦੀਆਂ ਕੁਦਰਤ ਮਾਨ ਅਭਿਮਾਨ, ਕੁਦਰਤ ਪਉਣ ਪਾਣੀ ਬੈਸੰਤਰ ਕੁਦਰਤ ਧਰਤੀ ਖਾਕ, ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ ਪਾਕੀ ਨਾਈ ਪਾਕ। ਨਾਨਕ ਹੁਕਮੇ ਅੰਦਰ ਵੇਖੇ ਵਰਤੈ ਤਾਕੋ ਤਾਕ। ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ ਪਾਕੀ ਨਾਈ ਪਾਕ। ਨਾਨਕ ਹੁਕਮੇ ਅੰਦਰ ਵੇਖੇ ਵਰਤੇ ਤਾਕੋ ਤਾਕ। ਰਬਾਬ ਦੀ ਮਨਮੋਹਕ ਧੁਨ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸੁਰੀਲੀ ਆਵਾਜ਼ ਵਿੱਚ ਗਾਇਨ ਕੀਤਾ ਧੁਰ ਕੀ ਬਾਣੀ ਦਾ ਕੀਰਤਨ ਸੁਣਨ ਨਾਲ ਇਸ ਇਲਾਕੇ ਵਿੱਚ ਬੜੇ ਦੁੱਖਾਂ ਵਿੱਚ ਜੀਵਨ ਬਤੀਤ ਕਰ ਰਹੇ ਚਰਵਾਹਿਆਂ ਦਾ ਹਿਰਦਾ ਸ਼ਾਂਤ ਹੋ ਗਿਆ ਸੀ। ਉਹਨਾਂ ਦੇ ਚਿਹਰੇ ਤੇ ਰੌਣਕ ਆ ਗਈ ਸੀ। ਉਹਨਾਂ ਨੂੰ ਭਰੋਸਾ ਹੋ ਗਿਆ ਸੀ ਕਿ ਸਾਡੇ ਦੁੱਖਾਂ ਦਾ ਨਾਸ਼ ਕਰਨ ਲਈ ਕੋਈ ਫਕੀਰ ਇਸ ਧਰਤੀ ਤੇ ਪਰਮਾਤਮਾ ਨੇ ਭੇਜ ਦਿੱਤਾ ਹੈ। ਉਹ ਚਾਈਂ ਚਾਈਂ ਚੱਲ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਗਏ ਸਨ। ਉਹਨਾਂ ਨੇ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਗੁਰੂ ਜੀ ਨੇ ਉਹਨਾਂ ਨੂੰ ਅਸ਼ੀਰਵਾਦ ਦਿੱਤਾ। ਉਹਨਾਂ ਚਰਵਾਹਿਆਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਅਸੀਂ ਨੀਲੀਆਂ ਭੇਡਾਂ, ਗਾਈਆਂ ਅਤੇ ਯਾਕ ਪਾਲਦੇ ਹਾਂ, ਪਰ ਇਹ ਝੀਲ ਸਾਲ ਵਿੱਚ ਜ਼ਿਆਦਾਤਰ ਜੰਮੀ ਰਹਿੰਦੀ ਹੈ। ਸਾਨੂੰ ਆਪਣੇ ਜਾਨਵਰਾਂ ਲਈ ਅਤੇ ਆਪਣੇ ਲਈ ਪਾਣੀ ਦੀ ਬੜੀ ਮੁਸ਼ਕਲ ਆਉਂਦੀ ਹੈ। ਤੁਸੀਂ ਸਾਡੇ 'ਤੇ ਕਿਰਪਾ ਕਰੋ, ਸਾਨੂੰ ਸਾਰਾ ਸਾਲ ਲਈ ਜਲ ਬਖਸ਼ ਦਿਓ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਆਸਣ ਤੋਂ ਉੱਠ ਕੇ ਝੀਲ ਦੇ ਕੋਲ ਗਏ ਅਤੇ ਆਪਣੀ ਡਾਂਗ ਉਸ ਝੀਲ ਵਿੱਚ ਜੰਮੀ ਬਰਫ਼ 'ਤੇ ਮਾਰੀ। ਜਿਸ ਥਾਂ 'ਤੇ ਗੁਰੂ ਜੀ ਨੇ ਬਰਫ਼ 'ਤੇ ਡਾਂਗ ਮਾਰੀ ਸੀ, ਉਸ ਥਾਂ ਤੋਂ ਬਰਫ਼ ਪਿਘਲ ਗਈ, ਉੱਥੇ ਨਿਰਮਲ ਜਲ ਪ੍ਰਗਟ ਹੋ ਗਿਆ ਸੀ, ਜਿਹੜਾ ਜਲ ਮੁੜ ਕੇ ਕਦੀ ਨਹੀਂ ਜੰਮਿਆ। ਉਹ ਚਰਵਾਹੇ ਬਹੁਤ ਖੁਸ਼ ਹੋਏ ਅਤੇ ਗੁਰੂ ਜੀ ਦੇ ਛਕਣ ਵਾਸਤੇ ਆਪਣੇ ਘਰ ਤੋਂ ਦੁੱਧ ਲੈ ਕੇ ਆਏ। ਗੁਰੂ ਜੀ ਨੇ ਉਹਨਾਂ ਦੁਆਰਾ ਬੜੀ ਸ਼ਰਧਾ ਅਤੇ ਪ੍ਰੇਮ ਨਾਲ ਲਿਆਂਦਾ ਦੁੱਧ ਛਕਿਆ। ਉਹਨਾਂ ਵਿੱਚ ਕੁਝ ਚਰਵਾਹਿਆਂ ਨੇ ਹੋਰ ਬੇਨਤੀ ਕੀਤੀ ਕਿ ਮਹਾਰਾਜ, ਇੱਥੇ ਬਹੁਤ ਭਿਆਨਕ ਸਰਦੀ ਪੈਂਦੀ ਹੈ, ਇਸ ਲਈ ਸਾਡੇ ਵਿੱਚ ਮਰਦਾਨਾ ਤਾਕਤ ਖਤਮ ਹੋ ਗਈ ਹੈ, ਸਾਡੇ 'ਤੇ ਕਿਰਪਾ ਕਰੋ, ਨਹੀਂ ਤਾਂ ਸਾਡਾ ਵੰਸ਼ ਸਮਾਪਤ ਹੋ ਜਾਵੇਗਾ। ਗੁਰੂ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਜਲ ਛਕ ਲੈਣਾ, ਇਸ ਨਾਲ ਤੁਹਾਡੇ 'ਤੇ ਪਰਮਾਤਮਾ ਦੀ ਕਿਰਪਾ ਹੋਵੇਗੀ। ਇੱਥੋਂ ਦੇ ਲੋਕਾਂ ਦਾ ਗੁਰੂ ਜੀ 'ਤੇ ਅਟੁੱਟ ਵਿਸ਼ਵਾਸ ਹੋ ਗਿਆ ਸੀ। ਉਹ ਆਪ ਇੱਥੋਂ ਪਵਿੱਤਰ ਜਲ ਛਕਦੇ ਅਤੇ ਆਸ-ਪਾਸ ਦੇ ਲੋਕੀ ਵੀ ਆਪਣੇ ਲਈ ਅਤੇ ਆਪਣੇ ਬੱਚਿਆਂ ਲਈ ਇਸ ਝੀਲ ਤੋਂ ਜਲ ਛਕਣ ਲਈ ਅਜੇ ਤੱਕ ਵੀ ਲਿਜਾਂਦੇ ਹਨ। ਉਹ ਆਪ ਇਸ ਪਵਿੱਤਰ ਝੀਲ ਦਾ ਜਲ ਛਕਦੇ ਹਨ ਅਤੇ ਆਪਣੇ ਬੱਚਿਆਂ ਨੂੰ ਛਕਾਉਂਦੇ ਹਨ, ਜਿਸ ਕਾਰਨ ਉਹਨਾਂ ਦੇ ਪਰਿਵਾਰ ਵਿੱਚ ਤੰਦਰੁਸਤੀ ਬਣੀ ਰਹਿੰਦੀ ਹੈ। ਉਸ ਸਥਾਨ 'ਤੇ ਗੁਰੂ ਜੀ ਨੂੰ ਇੱਕ ਕਰਮਾਪਾ ਲਾਮਾ ਮਿਲਣ ਲਈ ਆਇਆ ਸੀ। ਉਸ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਕੁਝ ਸਮਾਂ ਉਹਨਾਂ ਕੋਲ ਠਹਿਰੋ। ਗੁਰੂ ਜੀ ਕੁਝ ਸਮਾਂ ਉਸ ਲਾਮੇ ਦੇ ਪਾਸ ਰਹੇ ਅਤੇ ਉਸ ਨੂੰ ਗੁਰਮਤਿ ਗਿਆਨ ਦ੍ਰਿੜ ਕਰਵਾਇਆ ਸੀ। ਇਸ ਸੰਪਰਦਾ ਦੇ ਲੋਕ ਗੁਰੂ ਜੀ ਨੂੰ ਰਿੰਪੋਚੇ ਅਤੇ ਭੱਦਰ ਗੁਰੂ ਦੇ ਰੂਪ ਵਿੱਚ ਪੂਜਦੇ ਹਨ। ਇਹ ਲੋਕ ਆਪਣੇ ਗੁਰਸਥਾਨ ਵਿੱਚ ਗੁਰੂ ਜੀ ਦੀਆਂ ਮੂਰਤੀਆਂ ਰੱਖਦੇ ਸਨ। ਇਹ ਆਪਣੇ ਸੇਵਕਾਂ ਨੂੰ ਦੱਸਦੇ ਸਨ ਕਿ ਨਾਨਕ ਲਾਮਾ ਪੰਜਾਬ ਤੋਂ ਆਏ ਸਨ, ਜਿਨ੍ਹਾਂ ਨੇ ਕੌੜੇ ਰੀਠੇ ਮਿੱਠੇ ਕੀਤੇ ਸਨ।
ਜਿਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਬਿਰਾਜੇ ਸਨ, ਉਸ ਸਥਾਨ ਤੇ ਗੁਰਦੁਆਰਾ ਗੁਰੂ ਡਾਂਗਮਾਰ ਸੁਸ਼ੋਭਿਤ ਹੈ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤ ਵਿੱਚ ਸ਼ੇਅਰ ਕਰ ਦੇਣੀ। ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।